ਹਾਲਾਤ ਦੀ ਗੱਲ ਪਹੁੰਚੇ ਨਵਦੀਪ ਪਾਤਰ ਸਾਹਿਬ ਨੇ ਇੱਕ ਥਾਂ ਤੇ ਲਿਖਿਆ ਕਿ
ਅਸੀਂ ਘੁੰਮਣ ਦੇ ਭੋਗ ਤੇ।
ਦੇਖੋ, ਪਹਿਲਾਂ ਤਾਂ ਮੇਰੇ ਲਈ ਇਹ ਬੜੇ ਦੁੱਖ ਦੀ ਗੱਲ ਹੈ ਕਿ ਮੈਨੂੰ ਵਰਿੰਦਰ ਸਿੰਘ ਘੁੰਮਣ ਦੇ ਭੋਗ ਤੇ ਆਉਣਾ ਪਿਆ।
ਦੁਨੀਆ ਨੇ ਚੱਲਦੇ ਰਹਿਣਾ, ਸਾਡੇ ਬਗੈਰ ਕੀ ਕੋਈ ਹੈ ਟੱਪਿਆ ਟੱਪ ਗਿਆ ਤੇ ਕੋਈ ਆ ਉਹ ਗੁਰਜੀਤ ਪਾਤਰ ਸਾਹਿਬ ਵੀ ਹੈ ਨਹੀਂ, ਪਰ ਉਹਨਾਂ ਦੀਆਂ ਲਿਖਤਾਂ ਨੇ।
ਨਾ ਉਹਦੀ ਜਾਨ ਜਾਂਦੀ, ਨਾ ਅਸੀਂ ਭੋਗ ਤੇ ਆਉਂਦੇ, ਆਪਣੇ ਆਪਣੇ ਘਰਾਂ 'ਚ ਕੰਮ ਕਰਦੇ ਨੇ।
ਅੱਜ ਸਾਡੇ ਕੋਲੇ varinder ghuman ਹੈ ਨਹੀਂ, ਪਰ ਅੱਜ ਉਹਨਾਂ ਦੀਆਂ ਸਾਡੇ ਕੋਲੇ ਤਸਵੀਰਾਂ, ਸਾਡੇ ਪੋਸਟਰ, ਉਹਨਾਂ ਦਾ ਚੈਨਲ ਤੇ ਉਹਨਾਂ ਨੂੰ ਪਿਆਰ ਕਰਨ ਵਾਲੇ
ਨਾ ਰਾਜਵੀਰ ਜਵੰਦੇ ਦੀ ਜਾਨ ਜਾਂਦੀ, ਅਸੀਂ ਘਰਾਂ 'ਚ ਕੰਮ ਕਰਦੇ ਰਹਿੰਦੇ। ਸੋਸ਼ਲ ਮੀਡੀਆ ਨੂੰ ਵੀ ਸਾਹ ਮਿਲਦਾ।
ਗੱਲ ਇਹ ਵੀ ਦੁਨੀਆ ਤੋਂ ਸਭ ਨੇ ਚਲੇ ਜਾਣਾ।
ਪਰ ਸਵਾਲ ਇਹ ਆ ਕਿ ਇਹ ਜੋ ਮੌਤ ਹੈਗੀ ਹੈ ਕਿ ਸ਼ੋਲਡਰ ਨਾਲ ਹੀ ਹੋ ਗਈ?
ਮੇਰੇ ਮਨ ਦੇ ਵਿੱਚ ਕੁਝ ਤੋਂ ਉਲਾਂਭੇ ਆ ਤੇ ਮੈਂ ਕੁਝ ਕੁ ਭੈਣਾਂ ਵੀਰਾਂ ਤੋਂ ਮਾਫੀ ਮੰਗਣੀ ਚਾਹੁੰਦਾ, ਮੈਂ varinder ਘੁੰਮਣ ਤੋਂ ਮਾਫੀ ਮੰਗਣੀ ਚਾਹੁੰਦਾ ਕਿ ਤਿੰਨ ਕਰੋੜ ਦੀ Punjab ਦੀ ਆਬਾਦੀ ਆ, ਜੇ ਅੱਜ ਇੱਥੇ ਪ੍ਰੇਮੀਆਂ ਦਾ ਬੱਸ ਸਫ਼ਰ ਬੰਦ ਹੋ ਜੇ ਤਾਂ ਸੜਕਾਂ ਦੇ ਉੱਤੇ ਲੋਕ ਬਹਿ ਜਾਣ, ਇਹ ਕਹਿਣਗੇ ਕਿ ਭਾਈ ਸਾਡੇ ਹੱਕਾਂ ਦੇ ਉੱਤੇ ਡਾਕਾ ਵੱਜ ਗਿਆ।
ਪਿੱਛੇ ਮੈਨੂੰ ਇੱਕ ਨੇ ਸਵਾਲ ਕੀਤਾ, ਕਹਿੰਦੇ ਵੀ ਡਾਕਟਰ ਕਹਿੰਦੇ ਆ ਰਾਜਵੀਰ ਜਵੰਦੇ, ਸੌਰੀ, ਡਾਕਟਰ ਕਹਿੰਦੇ ਆ ਵੀ ਘੁੰਮਣ ਦੀ ਗਲਤੀ ਸੀ। ਕੀ ਗਲਤੀ ਹੋ ਸਕਦੀ ਹੈ ਇੱਕ ਮਰੀਜ਼ ਦੀ ਜਾ ਕੇ ਹਸਪੀਟਲ ਦੇ ਵਿੱਚ? ਆਪ ਕੁਛ ਮਾਰ ਲੂਗਾ, ਆਪ ਟੀਕਾ ਲਾ ਲੂਗਾ?
ਜੇ ਅੱਜ ਮੋਟਰਾਂ ਕੰਨ ਸਿੱਧੀ ਬੰਦ ਹੋ ਜਾਏ ਬੱਸ ਮਿਲਣੀ ਤਾਂ ਲੋਕ ਸੜਕਾਂ ਦੇ ਉੱਤੇ ਆ ਜਾਣਗੇ।
ਨਹੀਂ ਨਾ। ਨਾਰਮਲ ਜੀ ਗੱਲ ਆ, ਉਹ ਉੱਥੇ ਗਿਆ, ਉਹਨੇ ਜਾ ਕੇ ਆਪਣਾ ਟ੍ਰੀਟਮੈਂਟ ਕਰਵਾਇਆ।
ਜੇ ਅੱਜ ਇਹ ਗੱਲ ਕਹੀਏ ਵੀ ਭਾਈ ਤੁਹਾਨੂੰ ਅਸੀਂ ਆਟਾ ਨਹੀਂ ਦੇਣੀ, ਤਾਂ ਲੋਕ ਸੜਕਾਂ ਤੇ ਆ ਜਾਣਗੇ।
ਟ੍ਰੀਟਮੈਂਟ ਕਰਵਾਉਣ ਤੇ ਉਹਨੂੰ ਇੱਕ ਇੰਜੈਕਸ਼ਨ ਦੇਣਾ ਸੀ ਜੋ ਕਿ ਸਿਰਫ ਐਨਸਥੀਸੀਆ ਬਣਦਾ,
ਪਰ varinder ghuman ਦਾ ਸਿੱਧਾ ਬੋਲਿਆ, ਤਿੰਨ ਕਰੋੜ Punjab ਦੀ ਆਬਾਦੀ ਆ, ਉਹਦੇ ਵਿੱਚੋਂ ਇੱਕ ਫੀਸਦੀ punjabi ਸੜਕ ਤੇ ਨਹੀਂ ਆ।
ਐਨਸਥੀਸੀਆ ਹੀ ਬਣਦਾ, ਹੋਰ ਕੋਈ ਮੈਡੀਸਨ ਨਹੀਂ ਬਣਦੀ। ਉਦੋਂ ਬਾਅਦ ਤਾਂ ਕੈਂਚੀਆਂ ਦਾ ਕੰਮ ਆ। ਮਤਲਬ ਗਲਤੀ ਕਿੱਥੇ ਆ?
ਸਿਰਫ ਇੱਕ ਫੀਸਦੀ ਨਾਲ ਰੋਟੀ ਨਹੀਂ ਕਰ ਸਕਦਾ, ਪਾਣੀ ਨਹੀਂ ਚੱਲ ਸਕਦਾ।
ਡਾਕਟਰਾਂ ਵੱਲੋਂ ਹੋਈ ਨਾ ਵੀ ਜੋ ਵੀ ਚੀਜ਼ ਦੀ ਡੋਜ਼ੇਜ ਦਿੱਤੀ ਗਈ, ਜਿਹਦੇ ਨਾਲ ਉਹਦੀ ਡੈਥ ਹੋ ਗਈ, ਹਾਰਟ ਅਟੈਕ ਆਇਆ।
ਤਿੰਨ ਕਰੋੜ ਸੜਕਾਂ ਦੇ ਉੱਤੇ ਆਇਆ। ਸਾਡੇ ਕੋਲੇ ਇਹੋ ਜਿਹਾ ਮਹਾਂਪੁਰਸ਼ ਹੋਊਗਾ ਜਿਹੜਾ
ਉਹ ਤੰਦਰੁਸਤ ਗਿਆ ਸੀ। ਮੈਂ ਐਸੀ ਫਿਟਨੈਸ ਦੇ ਵਿੱਚ ਆ, ਅਸੀਂ ਹਰ ਤਿੰਨ ਮਹੀਨਿਆਂ ਬਾਅਦ ਆਪਣੇ ਟੈਸਟ ਕਰਾਉਂਦੇ ਆ।
ਹੋਵੇ, ਸਾਡੇ ਕੋਲੇ ਕੋਈ ਆਖਰੀ ਪੂਰਾ ਜਿਹੜਾ ਕਿ ਛੱਲੀਆਂ ਦੇ ਥੱਲੇ ਚੱਲੀ ਪੀਂਦਾ ਹੋਵੇ, ਜਿਹੜਾ ਦੇਸੀ ਘਿਓ ਤੋਂ ਹਲਕੀ ਦਾ ਕਰਦਾ ਹੋਵੇ।
ਸਾਨੂੰ ਹਾਰਟ ਦਾ ਹਰ ਇੱਕ ਚੀਜ਼ ਦੀ ਗਤੀ ਪਤਾ ਰਹਿੰਦੀ ਹੈ, ਠੀਕ ਹੈ। ਬਾਕੀ ਘਟਨਾਵਾਂ ਤਾਂ ਹਰ ਇੱਕ ਬੰਦੇ ਨਾਲ ਵਾਪਰਦੀਆਂ ਨੇ, ਸੜਕ ਤੇ ਜਾਂਦੇ ਤੁਰੇ ਜਾਂਦੇ ਬੰਦਿਆਂ ਨਾਲ ਵਾਪਰਦੀਆਂ ਨੇ।
ਜਵਾਨੀ ਆਪਾਂ ਤੇ ਕੱਚਾ ਵਰਗੇ ਸਰੀਰ ਆ,
ਹੁਣ ਤੁਸੀਂ ਅੱਜ ਇੱਥੇ ਘੁੰਮਣ ਦੇ ਭੋਗ ਤੇ, ਕੱਲ ਕਿਸੇ ਹੋਰ ਦੇ ਖੜੇ ਹੋਵੋਗੇ ਕਿ ਨਹੀਂ?
ਤੁਹਾਡੇ ਵਿੱਚ ਜਿੰਨੇ ਵੀ ਬੈਠੇ ਆ, ਕੀ ਕਰੇ
ਅੱਜ ਦੀ ਖਬਰ ਹੈ, ਕੱਲ ਨੂੰ ਪੁਰਾਣੀ ਹੋ ਜਾਣੀ ਹੈ, ਕੱਲ ਨੂੰ ਨਵੀਂ ਖਬਰ ਦੇ ਦੇਣਗੇ। ਜਵੰਦੇ ਦੀ ਖਬਰ ਪੁਰਾਣੀ ਹੋਈ, ਤੁਹਾਨੂੰ ਘੁੰਮਣ ਦੀ ਮਿਲ ਗਈ।
ਗੱਲਾਂ ਕਰਕੇ ਰਹਿ ਜਾਂਦੇ ਆ।
ਆਪਣੇ ਭੱਲਾ ਸਾਹਿਬ ਦੀ ਖਬਰ ਪੁਰਾਣੀ ਹੋਈ, ਤੁਹਾਨੂੰ ਰਾਜਵੀਰ ਜਵੰਦੇ ਦੀ ਮਿਲ ਗਈ, ਠੀਕ ਹੈ।
ਸੁਪਰੀਮ ਕੋਰਟ ਦੇ ਵੱਲੋਂ
ਇਹ ਤਾਂ ਨਿਊਜ਼ ਨੇ, ਇਹਨਾਂ ਨੇ ਪੁਰਾਣੀਆਂ ਹੋ ਜਾਣਾ, ਡੱਬੇ 'ਚ ਪੈ ਕੇ ਡਸਟਬਿਨ ਚਲੇ ਜਾਣਾ।
ਬਾਰੇ ਰਾਤ ਦੇ ਵਿੱਚ ਇੱਕ ਕੀਤਾ ਗਿਆ ਕਿ ਇਹਨਾਂ ਕੁੱਤਿਆਂ ਨੂੰ ਜਿਹੜੇ ਕਿ ਗਲੀਆਂ ਦੇ ਵਿੱਚ
ਇਹਨਾਂ ਨੂੰ ਕਿੰਨਾ ਤਾਜ਼ਾ ਰੱਖ ਸਕਦੇ ਆ? ਲੈ ਦੇ ਕੇ ਸਾਡੇ ਕੋਲੇ ਸਿਹਤ ਹੀ ਆ ਯਾਰ, ਇਹਦੇ ਨਾਲ ਹੀ ਤੁਰੇ ਫਿਰਦੇ ਆ। ਹਾਂ, ਨੌ ਦੇ ਵਿੱਚ ਦਰਦ ਹੋਵੇ ਨਾ, ਸਾਡੇ ਤੋਂ ਤੁਰਿਆ ਨਹੀਂ ਜਾਂਦਾ। ਅਸੀਂ ਸਾਰੇ ਪੇਟੀਆਂ ਪਈਆਂ ਹੁਣ ਰੁਪਈਆਂ ਦੀਆਂ, ਅਸੀਂ ਹੱਥ ਨਹੀਂ ਲਾਉਂਦੇ ਵੀ ਸਿਹਤ ਤਾਂ ਚੰਗੀ ਨਹੀਂ ਹੈਗੀ, ਅਸੀਂ ਰੁਪਈਆਂ ਨੂੰ ਚੱਟਣਾ।
ਤੁਸੀਂ ਸੁਧਾਰੋ, ਨਸਬੰਦੀ ਕਰੋ। ਜਿਹੜਾ ਵੀ ਬੰਦਾ ਵਿਕਣ ਪਾਉਂਦਾ ਉਹਦੇ ਕਾਰਵਾਈ ਹੋਵੇ।
ਲੈ ਦੇ ਕੇ ਸਿਹਤ ਹੀ ਆ। ਚਾਹੇ ਕਿਸੇ ਵੀ ਕਿਸੇ ਵੀ ਮਹਿਕਮੇ 'ਚ ਕੋਈ ਕੰਮ ਕਰਦਾ, ਚਾਹੇ ਕੋਈ ਸਾਡੇ ਫੀਲਡ 'ਚ ਆ, ਚਾਹੇ ਕੋਈ ਸਾਧੂ ਸੰਤ ਵੀ ਆ, ਰੱਬ ਦੇ ਨੇੜੇ ਆ ਜਿੰਨਾ ਮਰਜ਼ੀ, ਠੀਕ ਹੈ।
ਕੁੱਤਾ ਪ੍ਰੇਮੀ ਸੜਕਾਂ ਦੇ ਉੱਤੇ ਆਏ, ਜਦੋਂ ਪ੍ਰੇਮੀ ਸੜਕਾਂ ਦੇ ਉੱਤੇ ਆਏ ਤੇ ਬਾਅਦ ਦੇ ਵਿੱਚ ਮਾਨਯੋਗ ਅਦਾਲਤ ਨੇ ਆਪਣਾ ਫੈਸਲਾ ਬਦਲਿਆ। ਇਹ ਗੱਲ ਕਹੀ ਕਿ ਭਾਈ ਜੇ ਤੁਸੀਂ ਕੁੱਤੇ ਲਿਜਾ ਸਕਦੇ ਹੋ, ਨਸਬੰਦੀ ਉੱਥੇ ਛੱਡ ਸਕਦੇ ਹੋ, ਕੁੱਤਾ ਪ੍ਰੇਮੀਆਂ ਦੇ ਰੱਖਣੀ
ਸਿਹਤ ਤਾਂ ਉਹਨੂੰ ਵੀ ਚਾਹੀਦੀ ਹੈ, ਠੀਕ ਹੈ। ਹੁਣ ਕਿੰਨੇ ਸੰਤ ਨੇ ਜਿਹੜੇ ਪਿੱਛੇ ਖਬਰਾਂ ਆਈਆਂ ਕਿ ਵਰਿੰਦਾਵਨ ਤੋਂ ਵੀ ਆਈ ਵੀ ਉਹਨਾਂ ਦੀ ਸਿਹਤ ਠੀਕ ਨਹੀਂ ਆ। ਲੈ ਦੇ ਕੇ ਸਿਹਤ ਹੀ ਆ।
ਕੁੱਤੇ ਦੇ ਵਿੱਚ ਘੱਟ ਅੱਜ ਅਸੀਂ ਬੰਦੇ ਨਹੀਂ ਘੱਟ ਨਹੀਂ ਕਰ ਸਕਦੇ।
ਜੇ ਉਹਨਾਂ ਦੀ ਸਿਹਤ ਠੀਕ ਰਹੂਗੀ, ਉਹ ਸਾਨੂੰ ਉਪਦੇਸ਼ ਵੀ ਦੇਣਗੇ।
ਅਸੀਂ ਅੱਜ varinder ghuman ਦੇ ਹਾਲਾਤ ਕੀ ਬਣੇ, ਜਿਹੜੇ ਬੰਦੇ ਦੀ ਜੀਵਨ ਤੌਰ ਇੰਨੀ ਆ, ਬੁਰੇ ਇਲਾਕੇ ਦਾ ਰੌਲਾ ਹੋਵੇ, ਉਸ ਬੰਦੇ ਨੂੰ ਅਸੀਂ ਬਚਾ ਨਹੀਂ ਉਲਾਮਾ ਨਹੀਂ ਬਣਦਾ।
ਉਹਨਾਂ ਦੀ ਸਿਹਤ ਠੀਕ ਰਹੂਗੀ, ਘੁੰਮਣ ਵਰਗੇ ਸਾਨੂੰ ਫਿਟਨੈਸ ਦਾ ਗਿਆਨ ਵੀ ਦੇਣਗੇ। ਲੈ ਦੇ ਕੇ ਸਿਹਤ ਹੀ ਬਚਦੀ ਆ। ਜਦੋਂ ਸਾਡੀ ਸਿਹਤ ਹੀ ਖਤਰੇ 'ਚ ਪੈ ਗਈ, ਫਿਰ ਤਾਂ ਸਮਾਜ ਦੇ ਵਿੱਚ ਉਹਦਾ ਡਰ ਡਰ ਕੇ ਜੀਣਾ। ਅਸੀਂ ਤੁਰੇ ਜਾਂਦੇ, ਸੜਕ ਤੇ ਤੁਰੇ ਜਾਂਦੇ ਜਾਂ ਕੁਝ ਵੀ ਘਟਨਾ ਦਾ ਸ਼ਿਕਾਰ ਹੋਣ ਤੋਂ ਪਹਿਲਾਂ ਸੋਚਦੇ ਆ ਡਾਕਟਰ ਹੈਗੇ ਆ।
ਆਹ ਤਸਵੀਰ ਨਹੀਂ ਦੇਖਿਆ jalandhar ਦੇ
jalandhar ਸ਼ਹਿਰ 'ਚ ਖੜੇ ਆ, ਮੈਨੂੰ ਲੱਗਦਾ ਏਸ਼ੀਆ ਦੇ ਸਭ ਤੋਂ ਹਸਪੀਟਲ ਵੱਧ ਨੇ ਇੱਥੇ, ਸੁਣਿਆ ਮੈਂ, ਹੈਨਾ। ਇੱਥੇ ਜ਼ਿੰਦਗੀਆਂ ਸੇਫ ਨਹੀਂ ਹੈਗੀਆਂ।
ਆਪਦੇ Punjab ਦੇ
ਇਕੱਲੀਆਂ ਦੁਕਾਨਾਂ ਖੋਲ੍ਹਣ ਨਾਲ ਤਾਂ ਕੁਝ ਨਹੀਂ ਹੁੰਦਾ ਨਾ।
Punjab ਦੇ ਵਿੱਚ ਤੇ ਮੁਲਕ ਨਾਲ ਜੁਗਾੜ ਕਰਕੇ ਗੱਲ ਕਰਨੀ ਪਊਗੀ।
ਪਰਿਵਾਰ ਇਨਸਾਫ ਦੀ ਮੰਗ ਕਰ ਰਿਹਾ, ਕੈਂਡਲ ਮਾਰਚ ਵੀ ਬੀਤੇ ਦਿਨ ਕੱਢਿਆ ਗਿਆ। ਕੀ ਲੱਗਦਾ ਇਨਸਾਫ ਮਿਲ ਸਕਦਾ ਹੈ
ਲੋਕਾਂ ਸਾਡੇ ਕੋਲੋਂ ਰਾਜਨੀਤੀ ਜ਼ੁਲਮ ਦੇ
ਦੇਖੋ,
ਜਾਂ
ਬੰਦੇ ਨਹੀਂ ਚੱਲੇ
ਅਸੀਂ ਕੀ ਕਰ ਸਕਦੇ ਹਾਂ?
ਇਨਸਾਫ ਨੂੰ ਲੈ ਕੇ ਤੁਸੀਂ ਕਿੱਥੇ ਕੁ ਨਾਲ ਸਾਥ ਦੇ ਸਕਦੇ ਹੋ ਪਰਿਵਾਰ ਦਾ?
ਅਸੀਂ ਲੈ ਦੇ ਕੇ ਕੀ ਕਰ ਸਕਦੇ ਹਾਂ? ਅਸੀਂ ਇੱਕ ਇਨਸਾਫ ਮੰਗ ਸਕਦੇ ਹਾਂ, ਠੀਕ ਹੈ?
ਆਪਣੇ ਚੇਲੇ ਤੇ ਕਮਜ਼ੋਰ ਹੋ
ਉਹ ਕਿੰਨੀ ਕੁ ਦੇਰ ਮੰਗਾਂਗੇ? ਆ ਕੇ ਹਰ ਇੱਕ ਦੀਆਂ ਪ੍ਰੋਬਲਮ ਨੇ। ਤੁਸੀਂ ਮੈਕ ਲੈ ਕੇ ਨਹੀਂ ਆਓਗੇ, ਤੁਹਾਡੇ ਘਰ ਬੱਚਾ ਹੈ, ਤੁਹਾਡੇ ਘਰ ਘਰ ਵਾਲੀ ਹੈ, ਤੁਹਾਡੇ ਕੋਲ ਮਾਂ ਪਿਓ ਹੈ, ਤੇਰਾ ਆਪਣਾ ਕੰਮ ਹੈ, ਤੇਰਾ ਆਪਣਾ ਕੰਮ ਹੈ, ਤੁਹਾਨੂੰ ਕਿਤੋਂ ਗਾਲਾਂ ਪੈ ਰਹੀਆਂ ਨੇ, ਕਿਸੇ ਦਾ ਕੋਈ ਘਰ ਵਾਲਾ ਬॉयਫ੍ਰੈਂਡ ਪਿੱਛੇ ਤੱਕ ਹੈ, ਸਭ ਦੇ ਆਪਣੇ ਆਪਣੇ ਮਸਲੇ ਆ।
ਹੋਈ ਆ। ਦੇ ਵਿੱਚ ਟੱਬਰ ਦੇ ਬਹੁਤੇ ਹੀ ਬੇਸਮੈਂਟ ਪੈਂਦੇ ਆ।
ਮਸਲੇ ਸਿਰਫ ਇੰਪੋਰਟੈਂਟ ਆਪਣੇ ਹੀ ਆ।
ਉਹਨਾਂ ਨੇ ਸੋਚਿਆ ਕਿ ਅਸੀਂ ਉੱਥੇ ਸਿਵਲ ਹਸਪਤਾਲ ਮੋਹਾਲੀ ਦੇ ਵਿੱਚ ਉਹਦੀ ਮੌਤ ਦੇ ਵਿੱਚ ਬੋਡੀ ਬਦਲ ਦਿੰਦੇ ਆ।
ਗੱਲ ਇਹ ਜ਼ਰੂਰੀ ਹੈ ਕਿ ਇਹਨਾਂ ਦੇ ਮਸਲੇ ਸਾਡੇ ਤੱਕ ਨਾ ਪਹੁੰਚ ਜਾਣ, ਠੀਕ ਹੈ? ਅਸੀਂ ਵੀ ਜਾਣਾ ਕੱਲ ਨੂੰ, ਕੋਈ ਪਤਾ ਨਹੀਂ, ਪੰਗੇ ਲੈਂਦੇ ਰਹਿਣੇ, ਵੇਟ ਡਿੱਗ ਜੇ ਉੱਤੇ ਕੁਝ ਹੋ ਜੇ, ਮੋਟਰਸਾਈਕਲ, ਗੱਡੀ ਦਾ ਐਕਸੀਡੈਂਟ ਹੋ ਜੇ।
ਉਸ ਤੋਂ ਬਾਅਦ ਖਬਰ ਇਹ ਆਈ ਕਿ ਉਹਦੀ ਬੋਡੀ ਬੜੀ ਕ੍ਰਿਟੀਕਲ ਹੋ ਗਈ ਸੀ।
ਮਸਲਾ ਸਿਹਤ ਦਾ, ਇਹਨੂੰ ਕਿਵੇਂ ਸੁਰੱਖਿਅਤ ਰੱਖਿਆ ਜਾਵੇ, ਸਵਾਲ ਬਣਦਾ,
ਹਸਪਤਾਲ ਦਾ ਹਾਲ ਆ, ਜਿਹੜੀ ਥਾਂ ਦੇ ਉੱਤੇ ਸਾਡਾ ਵੀਰ ਵਰਿੰਦਰ ਘੁੰਮਣ ਗਿਆ, ਉਹ ਹਸਪਤਾਲ ਦਾ ਹਾਲ ਮਤਲਬ ਇਹ ਹੈ ਕਿ ਸਾਰਾ ਕੁਝ ਹੋਏਗਾ।
ਇਨਸਾਫ ਵੀ ਬਣਦਾ। ਜਿਨ੍ਹਾਂ ਨੇ ਸਵਾਲ ਕਰਨਾ ਉਹ ਅਸੀਂ ਆ, ਤਿੰਨ ਕਰੋੜ ਪੰਜਾਬੀ। ਜਿਨ੍ਹਾਂ ਨੇ ਇਨਸਾਫ ਦੇਣਾ ਉਹ ਵੀ ਪੰਜਾਬੀ ਨੇ।
ਮੇਰੀ ਬੇਨਤੀ ਹੈ ਕਿ ਮੈਂ ਉਸ ਖੇਤਰ ਦੇ ਨਾਲ ਸੰਬੰਧਿਤ ਹਾਂ ਜਿੱਥੇ
ਬੱਚੇ ਉਹਨਾਂ ਦੇ ਵੀ ਨੇ, ਪੜ੍ਹਦੇ ਉਹਨਾਂ ਦੇ ਵੀ ਨੇ, ਸਕੂਲਾਂ 'ਚ, ਕਾਲਜਾਂ 'ਚ, ਹਸਪੀਟਲਾਂ 'ਚ ਜਾਣਗੇ ਉਹ ਵੀ।
ਮੈਂ ਉਸ ਖੇਤਰ ਨਾਲ ਸੰਬੰਧਿਤ ਹਾਂ ਜਿੱਥੇ ਸਾਰੀ ਲੋਕਾਂ ਦਾ, ਪਰ ਜਿਹੜੀ ਆਪਦੇ ਸਰਕਾਰ ਤੋਂ ਭੈਣਾਂ ਆਪਦੇ ਕੰਮ ਖੇਤਰ ਦੇ ਹੁੰਦੇ ਆ।
ਜੇ ਅੱਜ ਉਹ ਸਾਡੇ ਵੱਲ ਧਿਆਨ ਨਹੀਂ ਦੇਣਗੇ, ਕੱਲ ਵਾਰੀ ਉਹਨਾਂ ਦੀ ਵੀ ਆ। ਇਹ ਤਾਂ ਲੈਣੇ ਨੂੰ ਦੇਣਾ ਇੱਥੇ ਆ, ਗਿਵ ਐਂਡ ਟੇਕ ਆ, ਲਈ ਜਾਓ, ਦੇਈ ਚੱਲੋ।
ਆਹ ਰੀਤੀ।
Thank you.